ਤੇ ਪੰਜਾਬ ਦੇ ਹਰ ਸਕੂਲ ਦੇ ਵਿੱਚ ਅਸੀਂ ਉਹ ਮਾਹੌਲ ਕ੍ਰੀਏਟ ਕੀਤਾ ਜਿਹੜਾ ਬੱਚਿਆਂ ਦੇ ਲਈ ਲੋੜੀਂਦਾ ਸੀ। ਅਸੀਂ ਸਭ ਤੋਂ ਬਜਟ ਜਿਹੜਾ ਵੱਧ ਹੈ, ਉਹ ਸਿੱਖਿਆ ਦੇ ਲਈ ਰੱਖਿਆ। ਅੱਜ ਇਸ ਸਕੂਲ ਦੇ ਵਿੱਚ ਜਿਹੜਾ ਹੱਲ ਹੈ, ਉਹ ਪੈਨਲ ਤੇ ਆਉਂਦਾ। ਤੇ ਮੈਂ ਤੁਹਾਨੂੰ ਜ਼ਰੂਰ ਕਹੂੰਗਾ, ਹੈਡ ਟੀਚਰ ਜਿਹੜੇ ਨੇ, ਕਿ ਜਿੰਨੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਬੁਲਾਓ, ਬੁਲਾ ਕੇ ਸਾਰਿਆਂ ਨੂੰ ਦਿਖਾਓ। ਪਰ ਸਾਰਿਆਂ ਨੂੰ ਇਕੱਠੇ ਬੁਲਾਉਣ ਦੀ ਲੋੜ ਨਹੀਂ, ਕਲਾਸ ਵਾਈਜ਼ ਬੁਲਾਓ ਤਾਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਸਾਡੇ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਮਿਆਰੀ ਸਿੱਖਿਆ ਜਿਹੜੀ ਇੱਥੇ ਮਿਲ ਰਹੀ। ਅਸੀਂ ਇੱਥੇ ਸਕੂਲ ਦੇ ਵਿੱਚ ਤੀਹ ਲੱਖ ਅੱਸੀ ਹਜ਼ਾਰ ਸੱਤ ਸੌ ਅੱਸੀ ਰੁਪਏ। ਕਿੰਨੇ ਵਧੀਆ ਤਰੀਕੇ ਨਾਲ ਪੜ੍ਹ ਰਹੇ ਨੇ, ਕਿੰਨੀ ਵਧੀਆ ਟੈਕਨੋਲੋਜੀ ਪੰਜਾਬ। ਹੁਣ ਅੱਜ ਇੱਥੇ ਕੋਈ ਫੀਸ ਨਹੀਂ ਲਈ ਜਾਂਦੀ। ਲੋ, ਕਿੰਨੀ ਖੁਸ਼ੀ ਦੀ ਗੱਲ ਆ। ਲੋ, ਇਸ ਗੱਲ ਤੇ ਇੱਕ ਤਾੜੀ ਹੋ ਜੇ ਸਾਰਿਆਂ ਦੀ। ਸੋ ਇਹ ਸਿੱਖਿਆ ਕ੍ਰਾਂਤੀ ਵੱਲ ਪੰਜਾਬ ਸਰਕਾਰ ਦੇ ਵਧਦੇ ਕਦਮ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਤੇ ਪੰਜਾਬ ਸਰਕਾਰ ਦਾ ਇਹ ਫੈਸਲਾ ਹੈ ਕਿ ਅਸੀਂ ਹਰ ਬੱਚੇ ਨੂੰ ਪੜ੍ਹਾਉਣਾ, ਮੁਫਤ ਪੜ੍ਹਾਉਣਾ ਤੇ ਉਹਨੂੰ ਉਹਦੇ ਪੈਰਾਂ ਤੇ ਖੜਾ ਕਰਨਾ ਤੇ ਮਾਂ-ਬਾਪ ਦਾ ਸਹਾਰਾ ਬਣਾਉਣਾ। ਇਹ ਸਰਕਾਰ ਦਾ ਫੈਸਲਾ। ਸੋ ਅੱਜ ਦੀ ਸਿੱਖਿਆ ਕ੍ਰਾਂਤੀ ਦਾ ਇਹੀ ਆਪਣਾ ਮੇਨ ਮਕਸਦ ਹੈ। ਇਕੱਲਾ ਰਿਬਨ ਕੱਟਣ ਤੋਂ, ਅੱਜ ਆ ਇਕੱਲੇ ਪੱਥਰ ਲਾਉਣ ਤੋਂ ਮਤਲਬ ਨਹੀਂ ਹੈ। ਇਹ ਸਕੂਲ ਕੋਈ ਬਿਲਡਿੰਗ ਨਹੀਂ ਹੈ, ਇਹ ਮੰਦਿਰ ਹੈ ਇਹ, ਜਿੱਥੋਂ ਦੇਸ਼ ਦਾ ਭਵਿੱਖ ਬਣਨਾ, ਜਿੱਥੋਂ ਤੁਹਾਡੇ ਬੱਚਿਆਂ ਨੇ ਆਪਦੀ ਜ਼ਿੰਦਗੀ ਦਾ ਜਿਹੜਾ ਰਾਹ ਹੈ ਉਹ ਇੱਥੇ ਚੁਣਨਾ ਹੈ। ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਜਿੱਥੇ ਬੱਚੇ ਆਪਣੇ ਭਵਿੱਖ ਦਾ ਫੈਸਲਾ ਜਿਹੜੇ ਬਾਰ੍ਹਵੀਂ ਤੋਂ ਬਾਅਦ ਕਰਦੇ ਸੀ, ਨੌਵੀਂ ਤੋਂ ਬਾਅਦ ਕਰ ਸਕਦੇ ਨੇ। ਮਤਲਬ ਕਹਿਣ ਦਾ।